ਮੰਮੀ ਜੀ।
ਹਾਂ, ਬੋਲ।
ਮੇਰੇ ਵਿਆਹ ਦਾ ਕੀ ਸੋਚਿਆ ਆ?
ਕਿਉਂ, ਮੇਰਾ ਵਿਆਹ ਨਹੀਂ ਪਹਿਲਾਂ ਕਰਨਾ?
ਅ, ਵੱਡੇ ਵੀਰ ਦੇ ਵਿਆਹ ਦਾ ਕੀ ਸੋਚਿਆ ਆ? ਮੂੰਹ 'ਚ ਮੇਰਾ ਆਪਦਾ ਨਿਕਲ ਗਿਆ ਨਾ।
ਲਓ ਮੰਮੀ ਜੀ, ਗਰਮਾ ਗਰਮ ਰੋਟੀ ਆਪਾਂ ਸਾਰੇ ਜਾਣੇ ਇਕੱਠੇ ਖਾਂਦੇ ਆ।
ਮਾਂ, ਜਦੋਂ ਤੂੰ ਇੰਡੀਆ ਹੁੰਦੀ ਹੈ ਨਾ, ਬੜੀ ਤੇਰੀ ਮੈਨੂੰ ਯਾਦ ਆਉਂਦੀ ਹੁੰਦੀ ਸੀ, ਤਰਸਦਾ ਨਾ ਕਿ ਮਾਂ ਦੇ ਹੱਥਾਂ ਦੀ ਮੈਂ ਰੋਟੀ ਕਦੋਂ ਖਾਊਂਗਾ। ਸੱਚੀ ਪੁੱਤ? ਹੁਣ ਵੀ ਕਿਹੜੀ ਤੁਸੀਂ ਆਪਣੇ ਹੱਥਾਂ ਨਾਲ ਬਣਾਈ ਆ, ਇਹ ਬਣਾ ਕੇ ਦੇ ਲੈ ਗਿਆ, ਆਦਤ ਪੈ ਗਈ ਬਣਾਉਣ ਦੀ। ਬਾਕੀ ਮਾਂ, ਇਹ ਦੋ ਰੋਟੀਆਂ ਆ, ਮੇਰਾ ਦਿਲ ਕਰਦਾ ਆ ਆਪਾਂ ਇਕੱਠੇ ਖਾਈਏ, ਚਮਚੇ ਨਾਲ ਮੈਂ ਸਬਜ਼ੀ ਪਾਵਾਂ ਨਾਲ, ਜਿੱਦਾਂ ਤੂੰ ਬਚਪਨ ਦੇ ਵਿੱਚ ਰੋਲ ਜਿਹਾ ਬਣਾ ਕੇ ਦਿੰਦੀ ਹੁੰਦੀ ਹੈ ਨਾ। ਮਾਂ, ਤੇਰੇ ਕੋਲ ਨਹੀਂ ਖਾਧਾ ਜਾਣਾ, ਮੈਂ ਹੀ ਖਾਣਾ। ਹਾਏ ਕੰਜਰਾ, ਕਿੱਧਰ ਗਈ ਰੋਟੀ ਵੇ?
ਇਹ ਵੀ ਇਕੱਲਾ ਖਾ ਗਿਆ ਵਾ।
ਤੁਸੀਂ ਵੀ ਖਾਣੀ ਸੀ? ਚਲੋ ਕੋਈ ਗੱਲ ਨਹੀਂ, ਤੁਸੀਂ ਹੋਰ ਲੈ ਆਓ। ਹਾਂ ਨੀ ਕਾਂ ਰੰਗਾ ਪਾਵਾਂ ਤੇਰੇ ਕੁੜਤਾ ਪਜਾਮਾ, ਕਾਂ ਰੰਗਾ, ਹਾਏ ਤੇਰੀ ਗੱਲ ਉੱਤੇ ਰੰਗ ਮੱਲਾਂ।
ਭਾਜੀ, ਸਾਨੂੰ ਵਧੀਆ ਕੁਆਲਿਟੀ ਵਿੱਚ ਕੁੜਤੇ ਪਜਾਮੇ ਚਾਹੀਦੇ ਆ।
ਮੈਂ ਕਹਿੰਦਾ ਵੱਡੇ ਬਾਦਲ ਦਾ ਪਤਾ ਆ, ਜਿਹੜਾ ਉਹ ਕੁੜਤਾ ਪਜਾਮਾ ਪਾਉਂਦਾ ਰਿਹਾ ਨਾ, ਮੇਰੇ ਦਾਦੇ ਦੀ ਕਾਪੀ ਕਰਕੇ ਪਾਉਂਦਾ ਰਿਹਾ ਆ। ਐਵੇਂ ਨਹੀਂ ਇਲੈਕਸ਼ਨ 'ਚ ਖਲੋਂਦਾ ਰਿਹਾ। ਮਹਾਰਾਜ, ਮੇਰਾ ਦਾਦਾ ਪਾਉਂਦਾ ਹੁੰਦਾ ਸੀ ਕੁੜਤੇ ਪਜਾਮੇ, ਸਾਰਾ ਮੁਲਕ ਉਹਨੂੰ ਪੁੱਛਦਾ ਰਿਹਾ ਆ ਕਿ ਕਿੱਥੋਂ ਲਿਆਈ ਇਹ ਕੱਪੜੇ ਤੇ ਕਿੱਥੋਂ ਲੈ ਕੇ ਸੌਣਾ ਕੁੜਤੇ ਪਜਾਮੇ।
ਭਾਜੀ, ਜੇ ਹਿਸਾਬ ਨਾਲ ਬਾਦਲਾਂ ਦੇ ਨਾਲ ਰਹੇ ਤੁਹਾਡੇ ਦਾਦਾ ਜੀ ਬੜੇ ਮਹਾਨ ਹੋਣੇ ਆ, ਇਲੈਕਸ਼ਨ ਦੇ ਵਿੱਚ ਖਲੋਂਦੇ ਹੋਣੇ ਤੇ ਜਿੱਤਦੇ ਹੋਣੇ ਆ।
ਨਹੀਂ ਵੀਰੇ, ਜਿੱਤੇ ਨਹੀਂ ਕਦੀ, ਬਸ ਉਹਨਾਂ ਨੇ ਕੁੜਤੇ ਪਜਾਮੇ ਨੂੰ ਕਦੀ ਮਿੱਟੀ ਨਹੀਂ ਲੱਗਣ ਦਿੱਤੀ। ਬਾਕੀ ਇੰਨਾ ਵਿਚਾਰੇ ਇਲੈਕਸ਼ਨਾਂ 'ਚ ਖਲੋਂਦੇ ਹੁੰਦੇ ਸੀ, ਫਿਰ ਖਲੋਣ ਜੋਗੇ ਰਹੇ ਨਹੀਂ ਨਾ, ਫਿਰ ਸਾਡੀ ਦਾਦੀ ਨੇ ਘਰ ਖਲੋਣ ਦਿੱਤਾ ਉਹਨਾਂ ਨੂੰ ਕਦੀ, ਹੁਣ ਬੈਠੇ ਹੀ ਰਹਿੰਦੇ ਆ। ਬਾਕੀ ਤੁਸੀਂ ਭਾਜੀ ਫੈਸ਼ਨ ਆਈਕਿਊ ਵਾਲਿਆਂ ਕੋਲ ਆਏ ਜੇ, ਇੱਕ ਕੁੜਤਾ ਪਜਾਮਾ ਲੈਂਦੇ ਜੇ ਤੇ ਦੂਜਾ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਤੇ ਮਿਲੂਗਾ। ਇਹਨਾਂ ਕੋਲ ਤੁਹਾਨੂੰ ਸਾਰੇ ਕਲਰ ਦੇ ਪਜਾਮੇ ਕੁੜਤੇ ਮਿਲ ਜਾਣਗੇ ਤੇ ਇੱਥੇ ਤੁਸੀਂ ਬਣਿਆ ਬਣਾਤਾ ਲੈਣਾ ਉਹ ਵੀ ਮਿਲ ਜੂਗਾ ਤੇ ਬਣਵਾਉਣਾ ਉਹ ਵੀ ਮਿਲ ਜੂਗਾ। ਨਾਲ ਵੈਸਟ ਲਓ, ਨਾਲ ਘੈਂਟ ਜਿਹੀ ਪੱਗ ਲਓ ਤੇ ਇੱਥੋਂ ਤੁਸੀਂ ਪੂਰੇ ਜੰਕੀ ਸ਼ੰਕੀ ਬਣ ਕੇ ਜਾਓ ਤੇ ਭਾਵੇਂ ਇਲੈਕਸ਼ਨ 'ਚ ਖਲੋ ਜਾਓ, <laughs> ਮੇਰੇ ਦਾਦੇ ਵਾਂਗੂ ਨਾ ਪਰ ਖਲੋਇਓ। <laughs>
ਭਾਜੀ, ਇਹਦਾ ਮਤਲਬ ਤੁਹਾਡੇ ਦਾਦਾ ਜੀ ਹਾਰਦੇ ਰਹੇ ਸੀ ਹਰ ਵਾਰੀ?
ਹਾਂਜੀ ਵੀਰ ਜੀ, ਉਹ ਹਾਰ ਗਏ, ਦਾਦੀ ਤੋਂ ਵੀ ਹਾਰ ਗਏ, ਪਰਿਵਾਰ ਤੋਂ ਵੀ ਹਾਰ ਗਏ, ਇਲੈਕਸ਼ਨ 'ਚ ਵੀ ਹਾਰ ਗਏ, ਬਸ ਹਾਰੇ ਹੀ ਬੈਠੇ ਨੇ ਹੁਣ।
ਪਰ ਕੁੜਤੇ ਪਜਾਮੇ ਨੂੰ ਮਿੱਟੀ ਨਹੀਂ ਲੱਗਣ ਦਿੰਦੇ।
ਨਾ, ਹੁਣ ਹੀ ਲੱਗਣ ਦਿੰਦੇ ਤੇ ਤੁਸੀਂ ਮੇਰੇ ਦਾਦੇ ਦੇ ਫੈਨ ਲੱਗਦੇ ਹੋ।
ਭਾਜੀ, ਮੇਰਾ ਨਾ ਵਿਆਹ ਹੋ ਗਿਆ ਤੇ ਮੇਰੇ ਨਾਲ ਦੀ ਮੇਰੇ ਨਾਲ ਨਾਰਾਜ਼ ਹੋਈ, ਉਹਨੂੰ ਮੈਂ ਦੱਸੋ ਕੀ ਗਿਫਟ ਕਰਾਂ?
ਲੈ, ਇਹਦਾ ਵੀ ਵਿਆਹ ਹੋ ਜੇ ਲੱਗਾ ਹੀ, ਅਸੀਂ ਰਹਿਣਾ ਕੁਆਰੇ ਲੱਗਦਾ।
ਚੈੱਕ ਕਰੋ, ਨਵੇਂ ਸੈੱਟ ਆਏ ਨੇ ਟਰਕਿਸ਼ ਤੋਂ, ਚੋਕਰ ਸੈੱਟ ਨੇ ਭਾਜੀ, ਇਹ ਚੈੱਕ ਕਰੋ। ਇਹ ਐਂਟੀਕ ਚ ਵੀ ਚੈੱਕ ਦੇਖੋ ਭਾਜੀ, ਇਹ ਵੀ ਇੱਕ ਚੋਕਰ ਸੈੱਟ ਨਵਾਂ ਆਇਆ ਹੈ, ਬਹੁਤ ਹੀ ਪਿਆਰੇ ਲਾਈਟ weight ਦੇ ਵਿੱਚ। ਨਾਲ ਹੈ ਸਾਡੇ ਕੋਲ ਬੈਂਗਲ ਅਸੀਂ ਰੈਡੀ ਕੀਤੀਆਂ ਆਪਣੀਆਂ ਲੋਕਲ ਇੱਥੋਂ। ਬੈਂਗਲ ਦੀ ਭਾਜੀ ਇੱਕ ਇਹ ਖਾਸੀਅਤ ਹੈ ਕਿ ਜਿਵੇਂ ਤੁਸੀਂ ਕੋਈ ਜੁਐਲਰੀ ਲੈਂਦੇ ਹੋ, ਇਹਨਾਂ ਤੇ ਡਿਊਟੀ ਟੈਕਸ ਵਗੈਰਾ ਤੁਹਾਨੂੰ ਪੇ ਕਰਨਾ ਪੈਂਦਾ ਹੈ। ਇਹ ਬੈਂਗਲ ਲੈਣ ਦੇ ਵਿੱਚ ਇਹ ਹੈ ਕਿ ਲੋਕਲ ਬਣੀਆਂ ਹੋਈਆਂ ਨੇ, ਇਹਦੇ ਤੇ ਕੋਈ ਡਿਊਟੀ ਟੈਕਸ ਨਹੀਂ ਪੈਣਾ, ਬਸ ਤੁਸੀਂ ਗੋਲਡ ਦੇ ਪੈਸੇ ਦੇਣੇ, ਥੋੜੀ ਜਿਹੀ ਲੇਬਰ ਦੇਣੀ ਹੈ ਤੇ ਤੁਸੀਂ ਇਹ ਬੈਂਗਲ ਲੈ ਜਾਣੀ ਹੈ ਸਾਡੇ ਕੋਲ। ਡਾਇਮੰਡ ਦੀਆਂ ਰਿੰਗਾਂ ਵੀ ਲੈ ਸਕਦੇ ਹੋ ਭਾਜੀ ਤੁਸੀਂ, ਸੈੱਟ ਵੀ ਲੈ ਸਕਦੇ ਹੋ, ਚੂੜੀਆਂ ਵੀ ਲੈ ਸਕਦੇ ਹੋ। ਡਾਇਮੰਡ ਦੀਆਂ ਰਿੰਗਾਂ ਤੇ ਵੇਖੋ ਸਹੀ, ਸਾਡੇ ਕੋਲ ਕਿੰਨੀ ਵਧੀਆ ਕਲੈਕਸ਼ਨ ਆਈ ਹੈ ਨਵੀਂ।
ਤੇ ਵੀਰੇ, ਤੁਸੀਂ ਕੋਕਾ ਵੀ ਗਿਫਟ ਕਰ ਸਕਦੇ ਜੇ, ਕੋਕਾ ਜਿਊਲਰ ਆਏ ਜੇ, ਨਾਲੇ ਗਾਣਾ ਗਾਇਓ, ਕੋਕਾ ਨੀ ਤੇਰਾ ਕੁਝ ਕੁਝ ਕਹਿੰਦਾ, ਲਹਿੰਗਾ ਤੇਰਾ ਲੁੱਟ ਫੁੱਟ ਲੈਂਦਾ। ਇਹ ਭਾਬੀ ਜੀ, ਹਾਂ ਹਾਂ ਮਾਣੀ ਤੂੰ ਆ, ਤੂੰ ਤਾਂ ਮੈਨੂੰ ਵੇਖ ਕੇ ਇਹ ਗਾਣਾ ਗਾਉਂਦੀ ਨਹੀਂ ਆ, ਮਾਈਆਂ ਮੈਂ ਲੌਂਗ ਗਵਾਈ ਆ। ਹੁਣ ਕਿੱਥੇ ਤੂੰ ਗਾਉਣਾ, ਤੈਨੂੰ ਲੌਂਗ ਲੈ ਕੇ ਦੇਣ ਵਾਲਾ ਬੰਦਾ ਚ ਲੱਭ ਗਿਆ। ਭਾਬੀ ਗੁੱਸਾ ਕਰ ਗਏ, ਇਹ ਫੜ ਲਓ।
ਉਹ ਤੂੰ ਕਿੱਦਾਂ ਜਾਣਦਾ ਇਹਨੂੰ?
ਇਹ ਭਾਜੀ, ਜਾਣ ਪਛਾਣ ਏਦਾਂ ਹੀ ਬਸ ਬਣ ਜਾਂਦੀ ਆ। ਫੋਨ ਕੱਟੋ ਪਹਿਲੇ, ਤਲਾਕ ਹੋ ਜਾਣਾ ਤੁਹਾਡਾ ਵਿਆਹ ਤੋਂ ਪਹਿਲੇ।